ਮੌਕੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਜਾਂ ਪੁਲਿਸ ਵਗੈਰਾ ਪਹੁੰਚੀ?
ਪੁਲਿਸ ਆਈ ਹੈ ਜੀ, ਇੱਕ ਮੋਟਰਸਾਈਕਲ ਬਰਾਮਦ ਹੋਇਆ ਜੀ, ਦਿੱਤਾ ਉਹਨਾਂ ਨੂੰ। ਅਸੀਂ ਕਿਹਾ ਖੜੋ, ਮੀਡੀਆ ਆ ਰਹੀ ਹੈ, ਵੀ ਮੀਡੀਆ ਸਾਹਮਣੇ ਅਸੀਂ ਤੋਰਾਂਗੇ। ਉਹ ਕਹਿੰਦੇ ਥਾਣੇ ਆਓ, ਕੰਪਲੇਂਟ ਕਰਾਓ, ਫਿਰ ਦੇਖਾਂਗੇ ਜੀ।
ਕਿੰਨੇ ਕੁ ਜਾਣੇ ਇੱਥੇ ਆਤੰਕ ਮਚਾ ਕੇ ਗਏ ਆ, ਹੁੜਦੰਗ ਮਚਾ ਕੇ ਗਏ?
70-80 ਜਣੇ ਹੋਣੇ ਜੀ। ਹਾਲੇ ਵੀ ਉਹ ਬੰਦੇ ਨਹਿਰ ਦੇ ਦੁੱਗਰੀ ਪੁਲ ਤੇ ਖੜੇ ਆ ਜੀ, ਵੀਡੀਓ ਬਣਾ ਲਓ ਲਾਈਟਾਂ ਤੋਂ, ਉੱਥੇ ਵੀਡੀਓ ਦੇ ਵਿੱਚ ਆ ਜੂਗੇ ਜੀ।
ਮਾਹੌਲ ਕਿਸ ਤਰ੍ਹਾਂ ਦਾ ਬਣਿਆ ਹੋਇਆ ਬੱਚਿਆਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ, ਵੱਡਿਆਂ 'ਚ?
ਸਾਡੇ ਬੱਚਿਆਂ ਨੇ ਜੀ ਸਕੂਲੇ ਜਾਣਾ, ਉਹ ਡਰੇ ਪਏ ਆ। ਉਹ ਕਹਿੰਦੇ ਵੀ ਅਸੀਂ ਸਕੂਲੇ ਨਹੀਂ ਜਾਣਾ। ਜਨਾਨੀਆਂ ਡਰੀਆਂ ਪਈਆਂ ਸਾਡੀਆਂ ਜੀ, ਜਿੰਨੇ ਵੀ ਘਰ ਦੀਆਂ ਮਾਵਾਂ ਭੈਣਾਂ ਜਿੰਨੇ ਵੀ ਆ, ਸਾਰੇ ਡਰੇ ਪਏ।
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ ਹੈ ਇੱਥੇ?
ਕਾਨੂੰਨ ਵਿਵਸਥਾ ਜੀ ਹੈ ਨਹੀਂ ਗੀ, ਕਲੋਨੀ 'ਚ ਨਹੀਂ ਹੈ, ਕਲੋਨੀ ਵਾਸਤੇ ਨਹੀਂ ਹੈ ਜੀ, ਕਲੋਨੀ ਵਾਸਤੇ ਨਹੀਂ ਹੈ ਜੀ।
ਹੈ ਲੈ ਕਾਨੂੰਨ ਕਿਸੇ ਦੇ ਸੱਟਾਂ ਵਗੈਰਾ ਵੀ ਆਈਆਂ ਜੀ?
ਹਾਂਜੀ, ਇੱਕ ਮੁੰਡੇ ਤੇ ਲੱਗੀਆਂ, ਉਹਦੇ ਤੀਜੀ ਮੰਜ਼ਿਲ ਤੇ ਚੜ ਕੇ ਮਾਰੀਆਂ ਜੀ, ਬਾਂਹ ਤੇ ਮਾਰੀ। ਇਹਨਾਂ ਦਾ ਬੇਟਾ ਜੀ, ਉਹਨੇ ਰੋਕਿਆ ਸੀ ਵੀ ਨਸ਼ਾ ਨਾ ਵੇਚੋ।
ਉਹਦੇ ਨਾਲ ਕੀ ਰੰਜਿਸ਼ ਸੀਗੀ?
ਬਸ ਇਹੀ ਜੀ, ਨਸ਼ਾ ਨਹੀਂ ਵੇਚਣਾ।
ਕਰਦੇ ਸੀ ਜੀ ਚਿੱਟੇ ਤੋਂ
ਵੀ ਆਵਾਂਗਾ।
ਵੀ ਬਸ ਨਸ਼ਾ ਨਾ ਵੇਚੋ, ਬਸ ਆਹੀ ਜੀ।
ਵੇਚੋ।
ਹਾਂਜੀ ਹਾਂਜੀ ਦੀਦੀ।
ਹਾਂਜੀ।
ਵੀ ਨਸ਼ਾ ਨਾ ਵੇਚੋ, ਬਸ ਉਹਨੇ ਇੰਨੀ ਗੱਲ ਹੀ ਕਹੀ ਸੀ।
ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਦੱਸਿਆ ਜਾ ਰਿਹਾ ਕੋਈ ਚਿੱਟੇ ਨਾ ਵੇਚਣ ਲੈ ਕੇ ਲੜਾਈ ਝਗੜਾ ਹੋਇਆ, ਕਾਫੀ ਖੂਬ ਆ, ਫਿਲਮੀ ਸਟਾਈਲ ਵਾਂਗੂ।
ਆਮ ਗੁੰਡਾਗਰਦੀ ਦਾ ਨਾਚ ਨਜ਼ਰ ਆਇਆ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਨੌਜਵਾਨਾਂ ਦੇ ਵੱਲੋਂ ਇੱਟਾਂ ਰੋੜੇ ਚਲਾਏ ਗਏ ਨੇ। ਦਰਅਸਲ ਇਲਾਕਾ ਨਿਵਾਸੀਆਂ ਦੇ ਵੱਲੋਂ ਨਸ਼ਾ ਵੇਚਣ ਦਾ ਵਿਰੋਧ ਕੀਤਾ ਗਿਆ ਸੀ ਕਿ ਇਸੇ ਦੌਰਾਨ ਤਸਕਰਾਂ ਦੇ ਵੱਲੋਂ ਆਪਣੇ ਬੰਦੇ ਬੁਲਾਏ ਗਏ। 50 ਦੇ ਕਰੀਬ ਇਹ ਬਦਮਾਸ਼ ਦੱਸੇ ਜਾ ਰਹੇ ਨੇ, ਜੋ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਮੁਹੱਲੇ ਦੇ ਵਿੱਚ ਇਹਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਹੈ। ਜਿਹੜੇ ਵਾਹਨ ਖੜੇ ਸੀ ਉਹਨਾਂ ਨੂੰ ਵੀ ਨੁਕਸਾਨਿਆ ਗਿਆ ਹੈ। ਕਿਹਾ ਜਾ ਰਿਹਾ ਕਿ ਇਸ ਇਲਾਕੇ ਦੇ ਵਿੱਚ ਲਗਾਤਾਰ ਨਸ਼ਾ ਵੇਚਣ ਦਾ ਜੋ ਕੰਮ ਕੀਤਾ ਜਾਂਦਾ ਹੈ, ਤਾਂ ਅਜਿਹੇ ਦੇ ਵਿੱਚ ਮੁਹੱਲਾ ਨਿਵਾਸੀ ਇਕੱਠੇ ਹੁੰਦੇ ਨੇ, ਵਿਰੋਧ ਕੀਤਾ ਜਾਂਦਾ ਹੈ। ਤਾਂ ਇਸੇ ਨੂੰ ਲੈ ਕੇ ਨਸ਼ਾ ਤਸਕਰਾਂ ਦੇ ਵੱਲੋਂ ਆਪਣੇ ਸਾਥੀਆਂ ਨੂੰ ਬੁਲਾਇਆ ਗਿਆ ਤੇ ਮੁਹੱਲੇ ਦੇ ਵਿੱਚ ਜੋ ਹੈ ਗੁੰਡਾਗਰਦੀ ਦਿਖਾਈ ਗਈ ਹੈ। ਤਸਵੀਰਾਂ ਸਾਰੀਆਂ ਲੋਕਾਂ ਦੇ ਵੱਲੋਂ ਆਪਣੇ ਫੋਨਾਂ ਦੇ ਵਿੱਚ ਕੈਪਚਰ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਵੀ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਮਾਹੌਲ ਨੂੰ ਖਰਾਬ ਕੀਤਾ ਜਾ ਰਿਹਾ ਹੈ। ਇੱਟਾਂ ਰੋੜੇ ਚਲਾਏ ਗਏ ਨੇ, ਕਈ ਲੋਕ ਜਿਹੜੇ ਨੇ ਗੰਭੀਰ ਜ਼ਖਮੀ ਵੀ ਹੋਏ ਨੇ ਤੇ ਉਹਨਾਂ ਦੀਆਂ ਗੱਡੀਆਂ ਤੱਕ ਵੀ ਇਹਨਾਂ ਬਦਮਾਸ਼ਾਂ ਦੇ ਵੱਲੋਂ ਭੰਨੀਆਂ ਗਈਆਂ ਨੇ ਸ਼ਰੇਆਮ। ਇਹਨਾਂ ਦੇ ਤਸਵੀਰਾਂ ਵੀ ਜੋ ਹੈ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਲੁਧਿਆਣਾ ਦੇ ਅੰਬੇਦਕਰ ਨਗਰ ਦੀਆਂ ਇਹ ਤਸਵੀਰਾਂ ਨੇ, ਬੀਤੀ ਦੇਰ ਰਾਤ ਜਿੱਥੇ ਸ਼ਰੇਆਮ ਗੁੰਡਾਗਰਦੀ ਨਜ਼ਰ ਆਈ ਹੈ। ਤੁਹਾਨੂੰ ਦੱਸ ਦਈਏ ਕਿ ਸੂਬੇ ਦੇ ਵਿੱਚ ਨਸ਼ਿਆਂ ਤੇ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੀ ਅਨੇਕਾਂ ਕਦਮ ਚੁੱਕੇ ਜਾ ਰਹੇ ਨੇ, ਤਾਂ ਅਜਿਹੇ ਦੇ ਵਿੱਚ ਹੁਣ ਮੁਹੱਲਾ ਨਿਵਾਸੀ ਵੀ ਜੋ ਹੈ ਇਕੱਠੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੁਧਿਆਣਾ ਦੇ ਵਿੱਚ ਅੰਬੇਦਕਰ ਨਗਰ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਇੱਥੇ ਨਸ਼ਾ ਤਸਕਰੀ ਦਾ ਕੰਮ ਚੱਲਦਾ ਹੈ, ਨੌਜਵਾਨ ਆਉਂਦੇ ਨੇ, ਸ਼ਰੇਆਮ ਨਸ਼ਾ ਵੇਚਿਆ ਜਾਂਦਾ ਹੈ। ਤਾਂ ਇਸੀ ਦਾ ਵਿਰੋਧ ਕੀਤਾ ਜਾ ਰਿਹਾ ਸੀ ਕਿ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੇ ਵੱਲੋਂ ਬਾਹਰੋਂ ਆਪਣੇ ਲੋਕ ਬੁਲਾਏ ਗਏ, ਜਿਨ੍ਹਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ, ਇੱਟਾਂ ਰੋੜੇ ਚਲਾਏ ਗਏ ਤੇ ਫਿਲਮੀ ਤਰੀਕੇ ਦੇ ਨਾਲ ਜੋ ਹੈ ਹੁੱਲੜਬਾਜ਼ੀ ਕੀਤੀ ਗਈ ਹੈ। ਤਾਂ ਕਈ ਲੋਕ ਜ਼ਖਮੀ ਵੀ ਹੋਏ ਨੇ, ਉਹਨਾਂ ਦੇ ਵਾਹਨ ਵੀ ਨੁਕਸਾਨੇ ਗਏ ਨੇ ਤੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਵੀ ਮਾੜੇ ਅਨਸਰ ਹਨ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਕੀ ਕੁਝ ਕਹਿਣਾ ਹੈ ਮੁਹੱਲਾ ਨਿਵਾਸੀਆਂ ਦਾ, ਪੁਲਿਸ ਅਧਿਕਾਰੀ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਦੱਸਿਆ ਜਾ ਰਿਹਾ ਕੋਈ ਚਿੱਟੇ ਨਾ ਵੇਚਣ ਲੈ ਕੇ ਲੜਾਈ ਝਗੜਾ ਹੋਇਆ, ਕਾਫੀ ਖੂਬ ਫਿਲਮੀ ਸਟਾਈਲ ਵਾਂਗੂ ਬੋਤਲਾਂ ਸੁੱਟੀ ਗਈਆਂ ਪੈਟਰੋਲ ਦੀ।
ਵੇਖੋ ਜੀ, ਜਿਹੜੀ ਚਿੱਟੇ ਚੱਟੇ ਵਾਲੀ ਗੱਲ ਹੈ, ਇਹਦੇ ਜਿੰਨੇ ਮੂੰਹ ਓਨੀਆਂ ਗੱਲਾਂ ਨੇ ਨਸ਼ਾ ਪੱਤਾ ਲੋਕ ਕਰਦੇ ਨੇ, ਦਾਰੂ ਪੀਂਦੇ ਨੇ, ਦਾਰੂ ਪੀ ਕੇ ਐਤਵਾਰ ਆ, ਐਤਵਾਰ ਕਰਕੇ ਲੋਕ ਜਿਹੜੇ ਕਰਦੇ ਨੇ, ਇਹ ਦੂਜੇ ਆਊਟਸਾਈਡਰ ਤੋਂ ਇੱਥੇ ਆਣ ਕੇ ਲੰਘੇ ਨੇ।
ਜੀ।
ਇਹਨਾਂ ਦਾ ਆਪਸ ਵਿੱਚ ਕਿਤੇ ਮੋਢਿਆਂ ਨਾਲ ਮੋਢਾ ਵੱਜਿਆ, ਉਸ ਤੋਂ ਇਹਨਾਂ ਦਾ ਕੰਮ ਵਧਿਆ, ਜਿਹੜੀ ਲੜਾਈ ਝਗੜਾ ਹੋਇਆ।
ਜੀ। ਜੀ।
ਕਾਫੀ ਮੈਂ ਦੇਖਿਆ ਹੋਇਆ ਵੀ ਇੱਟ ਵੱਟਾ ਖਿਲਰਿਆ ਹੋਇਆ, ਪਰ ਸਾਡੇ ਲੋਕ ਕੋਈ ਨਹੀਂ, ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਨਾਲ ਖੜੇ, ਅਸੀਂ ਬਿਲਕੁਲ ਠੋਕ ਕੇ ਕਾਰਵਾਈ ਕਰਾਂਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਜੀ, ਕਿੰਨੀ ਕੁ ਜਲਦੀ ਸਰ ਪੂਰਾ ਪਰਿਵਾਰ ਨੂੰ ਸਾਹਮਣੇ ਲੈ ਕੇ ਆਇਆ ਜਾ ਰਿਹਾ ਕੋਈ?
ਵੇਖੋ ਜੀ, ਮੇਰੇ ਵੱਲੋਂ ਦਿਨ ਹੁਣੇ ਬਿਆਨ ਲਿਖਾਉਂਦੇ, ਮੈਂ ਹੁਣੇ ਹੀ ਕਾਰਵਾਈ ਕਰ ਦੇਣੀ ਆ। ਔਰ
ਸਰ, ਅਸੀਂ ਕੀ ਹੱਥਾਂ ਦੇ ਵਿੱਚ ਹਥਿਆਰ ਸੀਗੇ ਉਹਨਾਂ ਦੇ, ਕੁਝ ਪਤਾ ਲੱਗਿਆ?
ਉਹ ਦੱਸਿਆ ਜਾ ਰਿਹਾ ਵੀ ਕੋਈ ਨੰਗੇ ਕਿਰਪਾਨਾਂ ਵਗੈਰਾ ਸੀਗਾ, ਬਾਕੀ ਉਹ CCTV ਵਗੈਰਾ ਸਾਰੇ ਵੇਖ ਲਾਂਗੇ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਵੀ ਆਇਆ, ਬਾਕੀ ਸਾਰੇ ਕਾਰਵਾਈ ਕਰਾਂਗੇ ਠੋਕ ਕੇ, ਕੋਈ ਬੰਦਾ ਢਿੱਲਾ ਨਹੀਂ ਛੱਡਿਆ ਜਾਊਗਾ।
ਸਰ, ਕੁਝ ਪਤਾ ਲੱਗਿਆ ਕਿ ਕਿੰਨੇ ਕੁ ਮੁੰਡੇ ਸੀਗੇ ਬਾਈਕ ਸਵਾਰ ਦੇ ਵਿੱਚ, ਕਿੰਨੇ ਕੁ ਬਾਈਕ ਸੀਗੇ?
ਇਹ ਵੇਖੋ ਜੀ, ਵੇਖਿਆ ਕਿਸੇ ਨੇ ਕਿ CCTV ਤੇ ਵੇਖਿਆ ਜਾਊਗਾ, ਕੋਈ ਕਿੰਨੇ 4 ਸੀ, 5 ਸੀ, ਮੋਟਰਸਾਈਕਲ ਕਿੰਨੇ ਸੀਗੇ।
ਜੀ, ਤੇ ਸਰ ਪਰਿਵਾਰ ਨੂੰ ਇਨਸਾਫ ਮਿਲੇਗਾ ਕਿਉਂਕਿ ਤਲਵਾਰ ਵੱਜੀ ਕਹਿੰਦੇ ਪਰਿਵਾਰ ਦੇ?
ਬਿਲਕੁਲ ਇਨਸਾਫ ਮਿਲੇਗਾ ਜੀ, ਮੈਂ ਮੌਕੇ ਤੇ ਪਹੁੰਚ ਗਿਆ ਇਸੇ ਕਰਕੇ ਹੀ, ਪੁਲਿਸ ਪਾਲਟੀ ਪਹੁੰਚ ਗਈ ਆ, ਪੀਸੀਆਰ ਪਹੁੰਚ ਗਿਆ ਇਸ ਮੌਕੇ ਤੇ, ਮੈਂ ਇਸੇ ਕਰਕੇ ਮੌਕੇ ਤੇ ਖੁਦ ਆਇਆ ਹੋਇਆ। ਬਿਲਕੁਲ ਕਿਸੇ ਨੂੰ ਆਂਚ ਨਹੀਂ ਆਉਣ ਦਿੱਤੀ, ਕਿਉਂ ਠੋਕ ਕੇ ਕਾਰਵਾਈ ਕਰਾਂਗੇ, ਬੰਦੇ ਫੜ ਕੇ ਅੰਦਰ ਦਵਾਂਗੇ।
ਠੀਕ ਹੈ ਜੀ। ਕੀ ਮਾਮਲਾ ਹੋਇਆ ਇੱਥੇ ਜਿਹੜਾ ਕਿ ਇੱਕ ਕੱਚ ਵਗੈਰਾ ਜਾਂ ਤਲਵਾਰਾਂ ਦੇਖਣ ਨੂੰ ਮਿਲਦੀਆਂ ਨੇ?
ਭਾਜੀ, ਇਹ ਕੱਚ ਨਹੀਂ, ਇਹ ਪੈਟਰੋਲ ਬੰਬ ਬਣਾਏ ਹੋਏ ਸੀਗੇ ਜੀ ਇਹਨਾਂ ਨੇ ਬੀਅਰ ਦੀ ਬੋਤਲਾਂ ਦੇ ਛੋਟੀਆਂ ਦੇ, ਜਿਹੜੇ ਮਤਲਬ ਕਿ ਇੱਧਰ ਦੇ ਮੁੰਡੇ ਆਏ 60-70 ਜਣੇ, ਉਹਨਾਂ ਨੇ ਆਂਦੇ ਹੀ ਮਹੱਲੇ ਵਾਲਿਆਂ ਤੇ ਚਲਾਣੇ ਸ਼ੁਰੂ ਕਰਤੇ।
ਜੀ। ਜੀ। ਜੀ।
ਜਿਹੜੇ ਮੁੰਡੇ ਇੱਥੇ ਇਹਨਾਂ ਨੂੰ ਕਹਿੰਦੇ ਵੀ ਸਾਡੇ ਨਸ਼ਾ ਨਹੀਂ ਵੇਚਣਾ, ਤੇ ਉਹਨਾਂ ਦੇ ਘਰ ਜਾ ਕੇ ਇੱਕ ਮੁੰਡੇ ਦੇ ਜੀ ਬਾਂਹ ਤੇ ਕਿਰਪਾਨ ਵੱਜੀ ਹੈ ਜੀ, ਇਹ ਉਹਨਾਂ ਦੇ ਮੰਮੀ ਆ ਜੀ।
ਜੀ। ਜੀ।
ਤੀਜੀ ਮੰਜ਼ਿਲ ਤੇ ਚੜ੍ਹ ਕੇ ਉਹ ਮੁੰਡੇ ਦੇ ਪਿੱਛੇ 10 ਜਣੇ ਜੀ ਉਹਦੇ ਕਿਰਪਾਨ ਮਾਰਨ ਗਏ, ਤੇ ਅਸੀਂ ਉਹਨਾਂ ਨੂੰ ਰੋਕਦੇ ਹਾਂ ਤੇ ਉਹ ਸਾਡੇ ਤੇ ਹੈਵੀ ਹੁੰਦੇ ਆ ਜੀ।
ਜੀ।
ਤੇ ਅਸੀਂ ਚਾਹਾਂਗੇ ਵੀ ਜੋ ਵੀ ਪੁਲਿਸ ਦੀ ਕਾਰਵਾਈ ਆ ਸਖਤ ਤੋਂ ਸਖਤ ਹੋਵੇ, ਇਸ ਮਹੱਲੇ ਦੇ ਵਿੱਚ ਇਹ ਗੰਦ ਖਤਮ ਹੋਵੇ ਜੀ, ਲੜਾਈਆਂ ਝਗੜਿਆਂ ਦਾ।
ਜੀ। ਅਕਸਰ ਹੀ ਉਹ ਨੌਜਵਾਨ ਜਾਂ ਵਿਅਕਤੀ ਇੱਥੇ ਘੁੰਮਦੇ ਨਜ਼ਰ ਆਉਂਦੇ ਨੇ।
ਹਾਂਜੀ ਹਾਂਜੀ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਇਸ ਮਹੱਲੇ ਦੇ ਵਿੱਚ?
ਪੰਜ ਪੰਜ ਪਰਚੇ ਉਹਨਾਂ ਦੇ।
ਇਸ ਮਹੱਲੇ 'ਚ ਜੀ ਦੇਖੋ, ਉਹਨਾਂ ਦੇ ਪਹਿਲੇ 4-5 ਪਰਚੇ ਆ ਜੀ। ਜਿਹੜੇ ਮੁੰਡਾ ਪਾਂਡੇ ਪਾਂਡੇ ਹੈਗਾ ਜੀ, ਜਿਹਦਾ ਨਾਮ ਆ ਮੇਨ, ਉਹਦੇ ਤੇ ਪਹਿਲੇ ਹੀ 5 ਪਰਚੇ ਆ। ਪੁਲਿਸ ਵਾਲਿਆਂ ਨੇ ਬਕਾਇਦਾ ਉਹਦੇ ਘਰੇ ਇੱਕ ਨੋਟਿਸ ਲਾਇਆ ਵੀ ਜਿਹੜਾ ਵੀ ਉਹਨਾਂ ਦਾ ਘਰ ਤੋੜ ਦਿੱਤਾ ਜਾਵੇ, ਪਰ ਫਿਰ ਵੀ ਉਹ ਚਿੱਟਾ ਵੇਚਣੇ ਬਾਜ਼ ਨਹੀਂ ਆਉਂਦਾ ਜੀ।
ਅੱਛਾ, ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਕੋਈ ਇੱਥੇ ਕਾਉਂਸਲਰ ਵਗੈਰਾ, ਕੋਈ ਐਮਐਲਏ ਨੂੰ ਇਤਲਾਹ ਨਹੀਂ ਦਿੱਤੀ ਗਈ ਸੀ?
ਸਰ ਜੀ, ਕੌਂਸਲਰ ਐਮਐਲਏ ਜਿੰਨੇ ਵੀ ਸਾਡੇ ਇੱਥੇ ਦੇ ਹੈਗੇ ਆ, ਉਹਨਾਂ ਨੇ ਥਾਣੇ ਸਾਰਿਆਂ ਨੂੰ ਕਿਹਾ ਹੋਇਆ ਜੀ। ਪੁਲਿਸ ਵਾਲੇ ਸਾਨੂੰ ਸੰਯੋਗ ਹੈਗਾ ਵੀ ਆ, ਪਰ ਪੁਲਿਸ ਵਾਲੇ ਜਦੋਂ ਆਉਂਦੇ ਉਹ ਵੇਚਣੇ ਭੱਜ ਜਾਂਦੇ ਆ ਜੀ।
ਅੱਛਾ ਜੀ।
ਸਿੱਧੀ ਗੱਲ ਹੈ ਜੀ।
ਅੱਛਾ ਜੀ।
ਸਾਡੇ ਬੱਚੇ ਨੂੰ ਆਵੇ ਨਾ ਵੀ ਹੋ ਗਈ ਫੇਰ।
ਕਿੰਨਾ ਕੁ ਸਮੇਂ ਤੋਂ ਤੁਸੀਂ ਤੰਗ ਪਰੇਸ਼ਾਨ ਹੋ ਇੱਥੇ?
ਆ ਸਾਨੂੰ ਤਾਂ ਜੀ ਉਰੇ ਘੱਟੋ ਘੱਟ 4-5 ਸਾਲ ਹੋ ਗਏ ਜੀ।
ਅੱਛਾ ਜੀ।
ਹਾਂਜੀ। ਉਰੇ
ਤੇ ਅੱਜ ਕੀ ਹਾਲਾਤ ਬਣ ਗਏ ਜੀ ਮਹੱਲੇ ਦੇ?
ਮਹੱਲੇ ਦੇ ਇਹ ਹਾਲਾਤ ਆ ਜੀ, ਤੁਸੀਂ ਫਿਲਮੀ ਸੀਨ ਦੇਖਿਆ ਜੀ, ਫਿਲਮਾਂ ਦੇ ਵਿੱਚ ਕਿੱਦਾਂ ਦਿਖਾਉਂਦੇ ਜੀ, ਗੁੰਡੇ ਇਕੱਠੇ ਆਂਦੇ ਜੀ 70-80 ਜੀ, ਕਿਰਪਾਨਾਂ ਕੱਟੇ, ਉਹਨਾਂ ਕੋਲ 2 ਪਿਸਟਲ ਵੀ ਸੀਗੇ ਜੀ।
ਦੋ ਪਿਸਟਲਾਂ ਸੀਗੇ, ਐਦਾਂ ਦਿਖਾ ਰਹੇ ਸੀ ਫਾਇਰ ਕਰਨ ਨੂੰ। ਉਹਦਾ ਮਹੱਲੇ ਵਾਲੇ ਜਨਾਨੀਆਂ ਨਾ ਮੂਹਰੇ ਆਂਦੀਆਂ, ਉਹਨਾਂ ਨੇ ਘਰ ਜਾਲ ਦੇਣੇ ਸੀਗੇ ਜੀ, ਜਿਹੜੇ ਪੈਟਰੋਲ ਪੰਪ ਬਣਾਏ ਸੀਗੇ।
ਅੱਛਾ, ਕੀ ਕੀ ਹੱਥਾਂ ਦੇ ਵਿੱਚ ਹਥਿਆਰ ਫੜੇ ਸੀਗੇ, ਕਿੰਨੇ ਕੁ ਜਾਣੇ ਸੀਗੇ?
ਐਡੇ ਉੱਚੇ ਉੱਚੇ ਜੀ, ਉਹਨਾਂ ਕੋਲ 10-15 ਖੰਡੇ ਮੂਰੇ ਮੁੰਡਿਆਂ ਕੋਲ ਸੀ, ਕਿਰਪਾਨਾਂ, ਟੋਕੇ, ਦੋ ਕੋਲ ਅਸਲੇ ਸੀਗੇ ਜੀ। ਇੱਕ ਨੇ ਔਰੇਂਜ ਟੀ-ਸ਼ਰਟ ਪਾਈ ਸੀ, ਇੱਕ ਨੇ ਯੈਲੋ ਪਾਈ ਸੀ, ਜਿੰਦੇ ਕੋਲ ਅਸਲਾ ਸੀ। ਹਾਂਜੀ।
ਅੱਛਾ, ਨੌਜਵਾਨ ਕਿੱਥੇ ਰਹਿਣ ਵਾਲੇ ਨੇ, ਕਿੱਥੋਂ ਆਉਂਦੇ ਨੇ?
ਇਹ ਜੀ ਸਾਰੇ ਏਰੀਏ ਦੇ ਪਰੇ ਦੇ ਆ, ਬਾਕੀ ਜਿਨ੍ਹਾਂ ਨਾਲ ਲੜਾਈ ਆ ਉਹ ਆ ਜੀ ਪਿੱਛੇ ਵੀ ਰਹਿੰਦੇ ਗੁੱਗਾ ਮਾੜੀ ਕੋਲ ਜੀ, 9 ਨੰਬਰ ਗਲੀ।
9 ਨੰਬਰ 10। ਮੌਕੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਜਾਂ ਪੁਲਿਸ ਵਗੈਰਾ ਪਹੁੰਚੀ?
ਪੁਲਿਸ ਆਈ ਹੈ ਜੀ, ਇੱਕ ਮੋਟਰਸਾਈਕਲ ਬਰਾਮਦ ਹੋਇਆ ਜੀ, ਦਿੱਤਾ ਉਹਨਾਂ ਨੂੰ। ਅਸੀਂ ਕਿਹਾ ਖੜੋ, ਮੀਡੀਆ ਆ ਰਹੀ ਆ, ਵੀ ਮੀਡੀਆ ਸਾਹਮਣੇ ਅਸੀਂ ਤੋਰਾਂਗੇ। ਉਹ ਕਹਿੰਦੇ ਥਾਣੇ ਆਓ, ਕੰਪਲੇਂਟ ਕਰਾਓ, ਫਿਰ ਦੇਖਾਂਗੇ ਜੀ।
ਕਿੰਨੇ ਕੁ ਜਾਣੇ ਇੱਥੇ ਆਤੰਕ ਮਚਾ ਕੇ ਗਏ ਆ, ਹੁੜਦੰਗ ਮਚਾ ਕੇ ਗਏ?
70-80 ਜਣੇ ਹੋਣੇ ਜੀ। ਹਾਲੇ ਵੀ ਉਹ ਬੰਦੇ ਨਹਿਰ ਦੇ ਦੁੱਗਰੀ ਪੁਲ ਤੇ ਖੜੇ ਆ ਜੀ, ਵੀਡੀਓ ਬਣਾ ਲਓ ਲਾਈਟਾਂ ਤੋਂ, ਉੱਥੇ ਵੀਡੀਓ ਦੇ ਵਿੱਚ ਆ ਜੂਗੇ ਜੀ।
ਮਾਹੌਲ ਕਿਸ ਤਰ੍ਹਾਂ ਦਾ ਬਣਿਆ ਹੋਇਆ ਬੱਚਿਆਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ, ਵੱਡਿਆਂ 'ਚ?
ਸਾਡੇ ਬੱਚਿਆਂ ਨੇ ਜੀ ਸਕੂਲੇ ਜਾਣਾ, ਉਹ ਡਰੇ ਪਏ ਆ, ਉਹ ਕਹਿੰਦੇ ਵੀ ਅਸੀਂ ਸਕੂਲੇ ਨਹੀਂ ਜਾਣਾ। ਜਨਾਨੀਆਂ ਡਰੀਆਂ ਪਈਆਂ ਸਾਡੀਆਂ ਜੀ, ਜਿੰਨੇ ਵੀ ਘਰ ਦੀਆਂ ਮਾਵਾਂ ਭੈਣਾਂ ਜਿੰਨੇ ਵੀ ਆ, ਸਾਰੇ ਡਰੇ ਪਏ।
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ ਹੈ ਇੱਥੇ?
ਕਾਨੂੰਨ ਵਿਵਸਥਾ ਜੀ ਹੈ ਨਹੀਂ ਗੀ, ਕਲੋਨੀ 'ਚ ਨਹੀਂ ਹੈ, ਕਲੋਨੀ ਵਾਸਤੇ ਨਹੀਂ ਹੈ ਜੀ, ਕਲੋਨੀ ਵਾਸਤੇ ਨਹੀਂ ਹੈ ਜੀ।
ਹੈ ਲੈ ਹੈ ਲੈ ਕਾਨੂੰਨ ਕਿਸੇ ਦੇ ਸੱਟਾਂ ਵਗੈਰਾ ਵੀ ਆਈਆਂ ਜੀ?
ਹਾਂਜੀ, ਇੱਕ ਮੁੰਡੇ ਤੇ ਲੱਗੀ ਆ, ਉਹਦੇ ਤੀਜੀ ਮੰਜ਼ਿਲ ਤੇ ਚੜ ਕੇ ਮਾਰੀਆਂ ਜੀ, ਬਾਂਹ ਤੇ ਮਾਰੀ, ਇਹਨਾਂ ਦਾ ਬੇਟਾ ਜੀ। ਉਹਨੇ ਰੋਕਿਆ ਸੀ ਵੀ ਨਸ਼ਾ ਨਾ ਵੇਚੋ।
ਉਹਦੇ ਨਾਲ ਕੀ ਰੰਜਿਸ਼ ਸੀਗੀ?
ਬਸ ਇਹੀ ਜੀ, ਨਸ਼ਾ ਨਹੀਂ ਵੇਚਣਾ।
ਕਰਦੇ ਸੀ ਜੀ ਚਿੱਟੇ ਤੋਂ
ਮੈਂ ਤੁਹਾਡੇ ਵੱਲ ਵੀ ਆਵਾਂਗਾ।
ਵੀ ਬਸ ਨਸ਼ਾ ਨਾ ਵੇਚੋ, ਬਸ ਆਹੀ ਜੀ।
ਵੇਚੋ।
ਹਾਂਜੀ ਹਾਂਜੀ ਦੀਦੀ।
ਹਾਂਜੀ।
ਵੀ ਨਸ਼ਾ ਨਾ ਵੇਚੋ ਬਸ।
ਆਮ ਗੁੰਡਾਗਰਦੀ ਦਾ ਨਾਚ ਨਜ਼ਰ ਆਇਆ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਨੌਜਵਾਨਾਂ ਦੇ ਵੱਲੋਂ ਇੱਟਾਂ ਰੋੜੇ ਚਲਾਏ ਗਏ ਨੇ। ਦਰਅਸਲ ਇਲਾਕਾ ਨਿਵਾਸੀਆਂ ਦੇ ਵੱਲੋਂ ਨਸ਼ਾ ਵੇਚਣ ਦਾ ਵਿਰੋਧ ਕੀਤਾ ਗਿਆ ਸੀ ਕਿ ਇਸੇ ਦੌਰਾਨ ਤਸਕਰਾਂ ਦੇ ਵੱਲੋਂ ਆਪਣੇ ਬੰਦੇ ਬੁਲਾਏ ਗਏ। 50 ਦੇ ਕਰੀਬ ਇਹ ਬਦਮਾਸ਼ ਦੱਸੇ ਜਾ ਰਹੇ ਨੇ, ਜੋ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਮੁਹੱਲੇ ਦੇ ਵਿੱਚ ਇਹਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਹੈ। ਜਿਹੜੇ ਵਾਹਨ ਖੜੇ ਸੀ ਉਹਨਾਂ ਨੂੰ ਵੀ ਨੁਕਸਾਨਿਆ ਗਿਆ ਹੈ। ਕਿਹਾ ਜਾ ਰਿਹਾ ਕਿ ਇਸ ਇਲਾਕੇ ਦੇ ਵਿੱਚ ਲਗਾਤਾਰ ਨਸ਼ਾ ਵੇਚਣ ਦਾ ਜੋ ਕੰਮ ਕੀਤਾ ਜਾਂਦਾ ਹੈ, ਤਾਂ ਅਜਿਹੇ ਦੇ ਵਿੱਚ ਮੁਹੱਲਾ ਨਿਵਾਸੀ ਇਕੱਠੇ ਹੁੰਦੇ ਨੇ, ਵਿਰੋਧ ਕੀਤਾ ਜਾਂਦਾ ਹੈ, ਤਾਂ ਇਸੇ ਨੂੰ ਲੈ ਕੇ ਨਸ਼ਾ ਤਸਕਰਾਂ ਦੇ ਵੱਲੋਂ ਆਪਣੇ ਸਾਥੀਆਂ ਨੂੰ ਬੁਲਾਇਆ ਗਿਆ ਤੇ ਮੁਹੱਲੇ ਦੇ ਵਿੱਚ ਜੋ ਹੈ ਗੁੰਡਾਗਰਦੀ ਦਿਖਾਈ ਗਈ ਹੈ। ਤਸਵੀਰਾਂ ਸਾਰੀਆਂ ਲੋਕਾਂ ਦੇ ਵੱਲੋਂ ਆਪਣੇ ਫੋਨਾਂ ਦੇ ਵਿੱਚ ਕੈਪਚਰ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਵੀ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਮਾਹੌਲ ਨੂੰ ਖਰਾਬ ਕੀਤਾ ਜਾ ਰਿਹਾ ਹੈ। ਇੱਟਾਂ ਰੋੜੇ ਚਲਾਏ ਗਏ ਨੇ, ਕਈ ਲੋਕ ਜਿਹੜੇ ਨੇ ਗੰਭੀਰ ਜ਼ਖਮੀ ਵੀ ਹੋਏ ਨੇ ਤੇ ਉਹਨਾਂ ਦੀਆਂ ਗੱਡੀਆਂ ਤੱਕ ਵੀ ਇਹਨਾਂ ਬਦਮਾਸ਼ਾਂ ਦੇ ਵੱਲੋਂ ਭੰਨੀਆਂ ਗਈਆਂ ਨੇ ਸ਼ਰੇਆਮ। ਇਹਨਾਂ ਦੇ ਤਸਵੀਰਾਂ ਵੀ ਜੋ ਹੈ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਲੁਧਿਆਣਾ ਦੇ ਅੰਬੇਦਕਰ ਨਗਰ ਦੀਆਂ ਇਹ ਤਸਵੀਰਾਂ ਨੇ, ਬੀਤੀ ਦੇਰ ਰਾਤ ਜਿੱਥੇ ਸ਼ਰੇਆਮ ਗੁੰਡਾਗਰਦੀ ਨਜ਼ਰ ਆਈ ਹੈ।
ਤੁਹਾਨੂੰ ਦੱਸ ਦਈਏ ਕਿ ਸੂਬੇ ਦੇ ਵਿੱਚ ਨਸ਼ਿਆਂ ਤੇ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੀ ਅਨੇਕਾਂ ਕਦਮ ਚੁੱਕੇ ਜਾ ਰਹੇ ਨੇ, ਤਾਂ ਅਜਿਹੇ ਦੇ ਵਿੱਚ ਹੁਣ ਮੁਹੱਲਾ ਨਿਵਾਸੀ ਵੀ ਜੋ ਹੈ ਇਕੱਠੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੁਧਿਆਣਾ ਦੇ ਵਿੱਚ ਅੰਬੇਦਕਰ ਨਗਰ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਇੱਥੇ ਨਸ਼ਾ ਤਸਕਰੀ ਦਾ ਕੰਮ ਚੱਲਦਾ ਹੈ, ਨੌਜਵਾਨ ਆਉਂਦੇ ਨੇ, ਸ਼ਰੇਆਮ ਨਸ਼ਾ ਵੇਚਿਆ ਜਾਂਦਾ ਹੈ। ਤਾਂ ਇਸੀ ਦਾ ਵਿਰੋਧ ਕੀਤਾ ਜਾ ਰਿਹਾ ਸੀ ਕਿ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੇ ਵੱਲੋਂ ਬਾਹਰੋਂ ਆਪਣੇ ਲੋਕ ਬੁਲਾਏ ਗਏ, ਜਿਨ੍ਹਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ, ਇੱਟਾਂ ਰੋੜੇ ਚਲਾਏ ਗਏ ਤੇ ਫਿਲਮੀ ਤਰੀਕੇ ਦੇ ਨਾਲ ਜੋ ਹੈ ਹੁੱਲੜਬਾਜ਼ੀ ਕੀਤੀ ਗਈ ਹੈ। ਤਾਂ ਕਈ ਲੋਕ ਜ਼ਖਮੀ ਵੀ ਹੋਏ ਨੇ, ਉਹਨਾਂ ਦੇ ਵਾਹਨ ਵੀ ਨੁਕਸਾਨੇ ਗਏ ਨੇ ਤੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਵੀ ਮਾੜੇ ਅਨਸਰ ਹਨ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਕੀ ਕੁਝ ਕਹਿਣਾ ਹੈ ਮੁਹੱਲਾ ਨਿਵਾਸੀਆਂ ਦਾ, ਪੁਲਿਸ ਅਧਿਕਾਰੀ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਦੱਸਿਆ ਜਾ ਰਿਹਾ ਕੋਈ ਚਿੱਟੇ ਨਾਂ ਵੇਚਣ ਲੈ ਕੇ ਲੜਾਈ ਝਗੜਾ ਹੋਇਆ, ਕਾਫੀ ਖੂਬ ਆ ਫਿਲਮੀ ਸਟਾਈਲ ਵਾਂਗੂ ਬੋਤਲਾਂ ਸੁੱਟੀ ਗਈਆਂ ਪੈਟਰੋਲ ਦੀ।
ਵੇਖੋ ਜੀ, ਜਿਹੜੀ ਚਿੱਟੇ ਚਿੱਟੇ ਵਾਲੀ ਗੱਲ ਹੈ, ਇਹਦੇ ਜਿੰਨੇ ਮੂੰਹ ਉਨੀਆਂ ਗੱਲਾਂ ਨੇ ਨਸ਼ਾ ਪੱਤਾ ਲੋਕ ਕਰਦੇ ਨੇ, ਦਾਰੂ ਪੀਂਦੇ ਨੇ, ਦਾਰੂ ਪੀ ਕੇ ਐਤਵਾਰ ਆ, ਐਤਵਾਰ ਕਰਕੇ ਲੋਕ ਜਿਹੜੇ ਕਰਦੇ ਨੇ, ਇਹ ਦੂਜੇ ਆਊਟਸਾਈਡਰ ਤੋਂ ਇੱਥੇ ਆਣ ਕੇ ਲੰਘੇ ਨੇ।
ਜੀ।
ਇਹਨਾਂ ਦਾ ਆਪਸ ਵਿੱਚ ਕਿਤੇ ਮੋਢੇ ਨਾਲ ਮੋਢਾ ਵੱਜਿਆ, ਉਸ ਤੋਂ ਇਹਨਾਂ ਦਾ ਕੰਮ ਵਧਿਆ, ਜਿਹੜੀ ਲੜਾਈ ਝਗੜਾ ਹੋਇਆ।
ਜੀ।
ਕਾਫੀ ਮੈਂ ਦੇਖਿਆ ਹੋਇਆ ਵੀ ਇੱਟ ਵੱਟਾ ਖਿਲਰਿਆ ਹੋਇਆ, ਪਰ ਸਾਡੇ ਲੋਕ ਕੋਈ ਨਹੀਂ, ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਨਾਲ ਖੜੇ, ਅਸੀਂ ਬਿਲਕੁਲ ਠੋਕ ਕੇ ਕਾਰਵਾਈ ਕਰਾਂਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਜੀ, ਕਿੰਨੀ ਕੁ ਜਲਦੀ ਸਰ ਪਰਿਵਾਰ ਨੂੰ ਸ਼ਾਮਿਲ ਹੈ ਕਿਹਾ ਜਾ ਰਿਹਾ ਕੋਈ?
ਦੇਖੋ ਜੀ, ਮੇਰੇ ਵੱਲੋਂ ਦਿਨ ਹੁਣੇ ਬਿਆਨ ਲਿਖਾਉਂਦੇ, ਮੈਂ ਹੁਣੇ ਹੀ ਕਾਰਵਾਈ ਕਰ ਦੇਣੀ ਆ। ਔਰ
ਸਰ, ਅਸੀਂ ਕੀ ਹੱਥਾਂ ਦੇ ਵਿੱਚ ਹਥਿਆਰ ਸੀਗੇ ਉਹਨਾਂ ਦੇ, ਕੁਝ ਪਤਾ ਲੱਗਿਆ?
ਉਹ ਦੱਸਿਆ ਜਾ ਰਿਹਾ ਵੀ ਕੋਈ ਨੰਗੇ ਕਿਰਪਾਨਾਂ ਵਗੈਰਾ ਸੀਗਾ, ਬਾਕੀ ਉਹ CCTV ਵਗੈਰਾ ਸਾਰੇ ਵੇਖ ਲਾਂਗੇ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਵੀ ਆਇਆ, ਬਾਕੀ ਸਾਰੇ ਕਾਰਵਾਈ ਕਰਾਂਗੇ ਠੋਕ ਕੇ, ਕੋਈ ਬੰਦਾ ਢਿੱਲਾ ਨਹੀਂ ਛੱਡਿਆ ਜਾਊਗਾ।
ਸਰ, ਕੁਝ ਪਤਾ ਲੱਗਿਆ ਕਿ ਕਿੰਨੇ ਕੁ ਮੁੰਡੇ ਸੀਗੇ ਬਾਈਕ ਸਵਾਰ ਦੇ ਵਿੱਚ, ਕਿੰਨੇ ਕੁ ਬਾਈਕ ਸੀਗੇ?
ਇਹ ਵੇਖੋ ਜੀ, ਵੇਖਿਆ ਕਿਸੇ ਨੇ ਕਿ CCTV ਤੇ ਵੇਖਿਆ ਜਾਊਗਾ, ਕੋਈ ਕਿੰਨੇ 4 ਸੀ, 5 ਸੀ, ਮੋਟਰਸਾਈਕਲ ਕਿੰਨੇ ਸੀਗੇ।
ਜੀ, ਤੇ ਸਰ ਪਰਿਵਾਰ ਨੂੰ ਇਨਸਾਫ ਮਿਲੇਗਾ? ਕਿਉਂਕਿ ਤਲਵਾਰ ਵੱਜੀ ਕਹਿੰਦੇ ਪਰਿਵਾਰ ਦੇ।
ਬਿਲਕੁਲ ਇਨਸਾਫ ਮਿਲੇਗਾ ਜੀ, ਮੈਂ ਮੌਕੇ ਤੇ ਪਹੁੰਚ ਗਿਆ, ਇਸੇ ਕਰਕੇ ਹੀ ਪੁਲਿਸ ਪਾਲਚ ਪਹੁੰਚ ਗਈ ਆ, ਪੀਸੀਆਰ ਪਹੁੰਚ ਗਿਆ ਇਸ ਮੌਕੇ ਤੇ, ਮੈਂ ਇਸੇ ਕਰਕੇ ਮੌਕੇ ਤੇ ਖੁਦ ਆਇਆ ਹੋਇਆ। ਬਿਲਕੁਲ ਕਿਸੇ ਨੂੰ ਆਂਚ ਨਹੀਂ ਆਉਣ ਦਿੱਤੀ, ਕਿਉਂ ਠੋਕ ਕੇ ਕਾਰਵਾਈ ਕਰਾਂਗੇ, ਬੰਦੇ ਫੜ ਕੇ ਅੰਦਰ ਦਵਾਂਗੇ।
ਠੀਕ ਹੈ ਜੀ। ਕੀ ਮਾਮਲਾ ਹੋਇਆ ਇੱਥੇ ਜਿਹੜਾ ਕਿ ਇੱਕ ਕੱਚ ਵਗੈਰਾ ਜਾਂ ਤਲਵਾਰਾਂ ਦੇਖਣ ਨੂੰ ਮਿਲਦੀਆਂ?
ਭਾਈ, ਇਹ ਕੱਚ ਨਹੀਂ, ਇਹ ਪੈਟਰੋਲ।